ਮਿਲਿਆ, ਕੀ ਉਹਨਾਂ ਦਾ ਕਹਿਣਾ ਕੀ ਹੈ ਜੀ?
ਦੇਖੋ, ਅੱਜ ਅਸੀਂ ਉਸ ਟਰਾਲੀਆਂ ਵਾਲੇ ਮਸਲੇ ਨੂੰ ਲੈ ਕੇ ਐਸਐਸਪੀ ਸਾਹਿਬ ਪਟਿਆਲਾ ਨੂੰ ਮਿਲੇ।
ਹਾਂਜੀ ਹਾਂਜੀ।
ਸਾਡੇ ਨਾਲ ਇੱਧਰੋਂ ਆਪਣੇ ਬਾਈ ਸਾਹਿਬ ਤੇ ਕਟੇੜੀ ਸਾਹਿਬ, ਵੱਖ ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਸਾਡੇ ਨਾਲ ਸ਼ਾਮਲ ਹੈ। ਤੇ ਐਸਐਸਪੀ ਸਾਹਿਬ ਨੇ ਧਿਆਨ ਨਾਲ ਗੱਲ ਸੁਣੀ, ਉਹਨਾਂ ਨੇ ਇਹ ਕੋਰਟ ਜਾ ਕੇ ਕਿਹਾ, ਫੋਨ ਵੀ ਕੀਤਾ ਵੀ ਜਿਸ ਤਰ੍ਹਾਂ ਇਹ ਬਿਆਨ ਦਰਜ ਕਰਾਉਣਾ ਚਾਹੁੰਦੇ ਆ, ਜੋ ਪੀੜਤ ਹੈ ਜਿਹਦੀ ਟਰਾਲੀ ਚੋਰੀ ਹੋਈ ਹੈ, ਉਹਦੇ ਬਿਆਨ ਹੂਬਹੂ ਲਿਖੇ ਜਾਣ।
ਜੀ ਜੀ। ਜੀ।
ਉਸੇ ਤਰ੍ਹਾਂ ਬਿਆਨ ਲਿਖਾਉਣ ਵਾਸਤੇ ਹੁਣ ਅਸੀਂ ਇਸ ਵਾਰ ਕੋਸ਼ਿਸ਼ ਕਰਾਂਗੇ ਕਿ ਅਸੀਂ ਉਸ ਥਾਣੇ ਦੇ ਵਿੱਚ ਜਾ ਕੇ ਦੁਬਾਰਾ ਆਪਣੇ ਸਾਡੇ ਬਿਆਨ ਦਰਜ ਕੀਤੇ ਹੋਏ ਆ, ਉਸ ਬੰਦੇ ਦੇ ਸਾਈਨ ਹੋਏ ਆ, ਐਪਲੀਕੇਸ਼ਨ ਹੈ, ਉਹਦੇ ਵਿੱਚ ਉਹਦੇ ਬਿਆਨ ਦਰਜ ਹੈ। ਇਹ ਐਪਲੀਕੇਸ਼ਨ ਦੇ ਆਧਾਰ ਤੇ ਅਸੀਂ ਬਿਆਨ ਆ ਜਿਹੜੇ ਉਹ ਦੇਣੇ ਆ। ਐਸਐਸਪੀ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ, ਜੇ ਫਿਰ ਵੀ ਇਹਦੇ ਵਿੱਚ ਆਨਾਕਾਨੀ ਹੁੰਦੀ ਹੈ ਤਾਂ ਫਿਰ ਇਹ ਗੱਲ ਸਾਫ਼ ਹੈ ਕਿ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਜਿਹੜੇ ਕਹਿੰਦੇ ਆ ਵੀ ਲੋਕਤੰਤਰ ਸਭ ਵਾਸਤੇ ਇੱਕ ਹੈ, ਉਹ ਅਸੀਂ ਇਹ ਸਮਝਾਂਗੇ ਵੀ ਸਭ ਵਾਸਤੇ ਇੱਕ ਨਹੀਂ ਹੈ। ਇੱਕ ਪੋਲੀਟੀਕਲ ਬੰਦੇ ਨੂੰ ਬਚਾਉਣ ਵਾਸਤੇ ਤੇ ਇੱਕ ਸਰਕਾਰੀ ਬੰਦੇ ਨੂੰ ਬਚਾਉਣ ਵਾਸਤੇ ਸਾਡੇ ਬਿਆਨ ਦਰਜ ਨਹੀਂ ਕੀਤੇ ਜਾ ਰਹੇ, ਇਹ ਮਹਿਸੂਸ ਕਰਾਂਗੇ ਅਸੀਂ। ਫਿਰ ਇਹਦੇ ਖਿਲਾਫ ਅਸੀਂ ਸੰਘਰਸ਼ ਵਿੱਢਾਂਗੇ ਤੇ ਉਹ ਸੰਘਰਸ਼ ਹੈ ਜਿਹੜਾ ਉਹ ਲਾਮਿਸਾਲ ਹੋਊਗਾ ਤੇ ਅਸੀਂ ਆਪਣੇ ਬਿਆਨ ਆ ਜਿਹੜੇ ਉਹ ਜ਼ਰੂਰ ਦਰਜ ਕਰਾ ਕੇ ਰਹਾਂਗੇ।
ਠੀਕ ਹੈ ਜੀ, ਇਹ ਸਾਡੇ ਸੂਬਾ ਆਗੂ ਸਨ। ਬਾਕੀ ਵੀ ਲਗਭਗ ਸਾਰੀ, ਜਿਵੇਂ ਹੁਣ ਮਨਜੀਤ ਜੀ ਖੜੇ ਆ ਸਾਡੇ ਪ੍ਰਧਾਨ ਜੀ, ਨਿਆਲ ਸਾਹਿਬ, ਇਹ ਕਾਫੀ ਜਿਹੜਾ ਪੋਲੀਟੀਕਲ ਪ੍ਰੈਸ਼ਰ ਦੇ ਨਾਲ ਡਿਲੇ ਹੋ ਰਿਹਾ। ਲਗਭਗ ਅੱਜ 12-13 ਦਿਨ ਹੋ ਗਏ ਤੇ ਦੋ ਤਿੰਨ ਵਾਰ ਆਪਾਂ ਐਸਐਸਪੀ ਸਾਹਿਬ ਨੂੰ ਵੀ ਮਿਲੇ, ਪਰ ਫਿਰ ਵੀ ਆਪਣੀ ਸੁਣਵਾਈ ਨਹੀਂ। ਉਹਦੇ ਬਾਰੇ ਕੀ ਖਿਆਲ ਨੇ?
ਦੇਖੋ, ਜਿਹੜੇ ਨਗਰ ਕੌਂਸਲ ਦੇ ਸੁਜਾਤਾ ਚਾਵਲਾ ਦੇ ਘਰ ਵਾਲਾ ਪੰਕਜ ਪੱਪੂ, ਜਿੱਥੋਂ ਆਪਣੀਆਂ ਸ਼ੰਭੂ ਬਾਰਡਰ ਤੋਂ ਮੋਰਚੇ ਦੌਰਾਨ ਜਦੋਂ ਮੋਰਚੇ ਨੂੰ ਸਰਕਾਰ ਨੇ ਜ਼ਬਤ ਕੀਤਾ ਹੈ, ਉਹ ਟਰਾਲੀਆਂ ਦਾ ਸਮਾਨ ਬਰਾਮਦ ਹੋਇਆ ਹੈ। ਮੌਕੇ ਦੀ ਸਰਕਾਰ ਦੇ ਵਿੱਚ ਆਪਣੀ ਪਾਵਰ ਰੱਖਣ ਵਾਲਾ ਪੰਕਜ ਪੱਪੂ ਦਾ ਸਰਪੰਚ, ਉਹਦੇ ਪਹਿਲਾਂ ਲੋਕਾਂ ਦੇ ਦਬਾਅ ਹੇਠ ਹੀ ਆ ਕੇ ਪੂਰੀ ਇਨਕੁਆਇਰੀ ਦੇ ਮੁਤਾਬਕ ਸਮਾਨ ਪ੍ਰਾਪਤ ਕੀਤਾ ਤੇ ਉਹ ਸਾਰੇ ਦੀ ਸ਼ਨਾਖਤ ਪ੍ਰੋਪਰ ਹੋ ਗਈ। ਉਸ ਤੋਂ ਬਾਅਦ FIR ਦਰਜ ਕਰਨ ਦੇ ਵਿੱਚ ਵੀ ਕਾਫੀ ਦਿਨਾਂ ਦੇ ਬਾਅਦ ਵੀ, ਉਹ ਵੀ ਕਿਸਾਨਾਂ ਦੇ ਜਥੇਬੰਦੀਆਂ ਦੇ ਮੋਰਚੇ ਦੇ ਦਬਾਅ ਦੇ ਨਾਲ ਹੀ ਕਰਨੀ ਪਈ ਹੈ। ਪਰ ਉਹਦੇ ਵਿੱਚ ਜਿਹੜੇ ਕਿਸਾਨ ਦੇ ਸਮਾਨ ਸੀਗਾ ਟਰਾਲੀ ਦਾ ਚੋਰੀ ਹੋਇਆ ਹੋਇਆ ਮਿਲਿਆ, ਜਿਹਨੂੰ ਉਹਦੇ ਬਿਆਨ ਦਰਜ ਨਹੀਂ ਕੀਤੇ ਗਏ। ਉਹ ਬਿਆਨ ਦਰਜ ਕਰਾਉਣ ਵਾਸਤੇ ਅਸੀਂ ਵਕੀਲ ਦੀ ਰਾਏ ਦੇ ਨਾਲ ਅਸੀਂ ਉਸ ਬਿਆਨਾਂ ਨੂੰ ਟਾਈਪ ਕਰਵਾਇਆ, ਪ੍ਰਧਾਨ ਜੀ ਨੇ ਦਿਖਾਏ ਆ ਪਹਿਲਾਂ, ਤੇ ਅਸੀਂ ਉਹ ਕੋਤਵਾਲੀ ਦੇ ਵਿੱਚ ਵੀ ਸਾਡੇ ਆਗੂ ਸਾਹਿਬਾਨ ਤੇ ਸਾਡੀ ਟੀਮਾਂ ਜਾਂਦੀਆਂ ਰਹੀਆਂ ਤੇ ਉਹ ਤੋਂ ਆਨਾਕਾਨੀ ਕੀਤੀ ਹੈ ਉੱਥੋਂ ਦੇ ਐਸਐਚਓ ਨੇ। ਉਹ ਤੇ ਮੌਜੂਦਾ ਸਰਕਾਰ ਦਾ ਪ੍ਰੈਸ਼ਰ ਕਹਿ ਲਈਏ ਜਾਂ ਉਹ ਬੰਦਾ ਆਪਣੀ ਪਾਵਰ ਦੇ ਮੁਤਾਬਕ। ਪਰ ਅਸੀਂ ਪਿਛਲੇ ਦਿਨਾਂ ਦੇ ਵਿੱਚ ਐਸਪੀ ਸਾਹਿਬ ਨੂੰ ਮਿਲ ਕੇ ਗਏ ਹਾਂ ਤੇ ਉਹਨਾਂ ਨੇ ਨਾਲ ਦੀ ਨਾਲ ਉਹ ਮਾਰਕ ਬਿਆਨਾਂ ਵਾਲੀ ਕਾਪੀ ਕੋਤਵਾਲੀ ਆਪਣਾ ਨਾਭਾ ਦੀ ਐਸਪੀ ਸਾਹਿਬ ਨੂੰ ਕੀਤੀ ਸੀ, ਸ਼ਾਇਦ ਉਹ 'ਤੇ ਕਾਰਵਾਈ ਨਹੀਂ। ਅੱਜ ਮਜਬੂਰਨ ਸਾਨੂੰ ਫੇਰ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਇੱਕ ਡੈਪੂਟੇਸ਼ਨ।
ਤੌਰ ਤੇ ਐਸਐਸਪੀ ਸਾਹਿਬ ਤੋਂ ਟਾਈਮ ਲੈ ਕੇ ਮਿਲਿਆ ਤੇ ਉਹਨਾਂ ਨੇ ਪ੍ਰੋਪਰ ਭਰੋਸਾ ਦਿੱਤਾ ਕਿ ਬਿਆਨ ਜਿਵੇਂ ਤੁਸੀਂ ਚਾਹੁੰਦੇ ਹੋ ਉਵੇਂ ਜਾ ਕੇ ਉੱਥੇ ਦਰਜ ਕਰਵਾ ਸਕਦੇ ਹੋ ਤੇ ਪ੍ਰੋਪਰ ਕਾਰਵਾਈ ਹੋਊਗੀ। ਤੇ ਆਉਣ ਵਾਲੇ 2 ਦਿਨਾਂ ਦੇ ਵਿੱਚ ਅਸੀਂ ਇੱਕ ਦੁਬਾਰਾ ਫੇਰ ਮਿਲਣ ਦਾ ਜੋ ਟਾਈਮ ਦਿੱਤਾ ਐਸਐਸਪੀ ਸਾਹਿਬ ਨੇ ਕਿ 2 ਦਿਨਾਂ ਦੇ ਬਾਅਦ ਮਿਲ ਲਿਓ, ਉਹ ਸਾਡੇ ਪ੍ਰਧਾਨ ਜੀ ਨੇ ਗੱਲ ਰੱਖੀ ਸੀ ਪਰਸੋਂ ਵੀ ਲੈ ਕਰ ਕਿ ਜਿਹੜਾ ਸਾਡਾ ਸਮਾਨ ਸ਼ੰਭੂ ਬਾਰਡਰ ਤੋਂ ਚੋਰੀ ਹੋਇਆ, ਉਹ ਵੀ ਥਾਣੇ ਵਿੱਚੋਂ ਬਾਕੀ ਪ੍ਰਧਾਨ ਜੀ ਸਾਂਝੀ ਕਰ ਲਾਂਗੇ। ਤੇ ਅਸੀਂ ਭਰੋਸਾ ਵੀ ਕਰਦੇ ਹਾਂ ਕਿ ਐਸਐਸਪੀ ਸਾਹਿਬ ਨੇ ਜਿਹੜੇ ਹਿਸਾਬ ਨਾਲ ਉੱਥੋਂ ਦੇ ਮੌਜੂਦਾ ਮੁਖੀ ਨੂੰ ਕਿਹਾ ਹੈ ਕਿ ਉਹ ਸਾਡੀ ਕਾਰਵਾਈ ਅੱਗੇ ਹੋਊਗੀ, ਨਹੀਂ ਫਿਰ ਉਸ ਤੋਂ ਬਾਅਦ ਅੱਗੇ ਸਾਡੇ ਮੋਰਚੇ ਦੇ ਵਿੱਚ ਵਿਚਾਰ ਕੇ ਅਸੀਂ ਅਗਲੇ ਫਸਟ ਐਕਸ਼ਨ ਤੇ ਕਾਰਵਾਈ ਕਰਾਂਗੇ।
ਬਿਲਕੁਲ ਜੀ, ਬਿਲਕੁਲ। ਪ੍ਰਧਾਨ ਜੀ, ਜਿਵੇਂ ਲਗਭਗ ਅੱਜ ਕਿਉਂਕਿ ਪੁਲਿਸ ਦਾ ਕੰਮ ਸੀ ਇਹ ਟਰਾਲੀਆਂ ਬਰਾਮਦ ਕਰਨਾ, ਪਰ ਕਿਸਾਨਾਂ ਨੇ ਬੜੀ ਹਿੰਮਤ ਕਰਕੇ ਕੀਤਾ, ਪਰ ਪੁਲਿਸ ਕਾਰਵਾਈ ਕਰਨ ਨੂੰ ਤਿਆਰ ਨਹੀਂ, ਉਹਦੇ ਬਾਰੇ ਦਿਓ ਜੀ ਵਿਚਾਰ ਆਪਣੇ।
ਦੇਖੋ, ਜਿਹੜੀ ਇਹ ਰੈੱਡ ਟਰਾਲੀਆਂ 19 ਮਾਰਚ ਨੂੰ ਹੋਈਆਂ ਸੀਗੀਆਂ ਚੋਰੀ, ਵੈਸੇ ਤਾਂ ਕੰਮ ਸਰਕਾਰ ਦਾ, ਸਰਕਾਰ ਨੂੰ ਲੱਭ ਕੇ ਦੇਣੀ ਚਾਹੀਦੀ ਹੈ ਜੋ ਵੀ ਉੱਤਰ ਗੱਡੀ ਵਿੱਚ ਚੋਰੀ ਹੈ। ਪਰ ਫਿਰ ਵੀ KMM ਮੋਰਚੇ ਦੇ ਵੱਲੋਂ ਜੋ ਵੀ ਕੋਸ਼ਿਸ਼ ਚੱਲਦੀ ਸੀਗੀ, ਸਾਡੇ ਆਜ਼ਾਦ ਵੱਲੋਂ ਵੀ, ਇਹਨਾਂ ਦੀ ਟੀਮ ਆਪਣਾ ਅਲੀਗੜ੍ਹ ਸਾਹਿਬ ਦੀ, ਨਿਆਲਵਾਈ ਦੀ ਜਾਂ ਜਸਵਿੰਦਰ ਲੌਂਗੋਵਾਲ ਜੀ, ਇਹਨਾਂ ਦਾ ਧੰਨਵਾਦ ਵੀ ਕਰਦੇ ਨੇ। ਇਹਨਾਂ ਦੇ ਵੀ ਬੜੇ ਸਕਸੈਸ ਨਾਲ, ਬੜੇ ਟੀਮ ਦੇ ਨਾਲ ਉਹ ਚੀਜ਼ਾਂ ਲੱਭੀਆਂ ਨੇ, ਜਾ ਕੇ ਲੱਭੀਆਂ ਕਿ ਉਹ ਕਲੀਅਰ ਵੀ ਹੋ ਗਈਆਂ ਵੀ ਆਹ ਮੋਰਚੇ 'ਚ ਚੋਰੀ ਹੋਈਆਂ। ਇੱਕ ਤਾਂ ਫਿਰ ਸਰੇਆਮ ਕਲੀਅਰ ਹੋਈ ਗੱਲ ਵੀ ਹਾਂ ਇਹ ਚੀਜ਼ ਚੋਰੀ ਦੀ ਹੈ, ਬਾਰਡਰ ਤੋਂ ਚੋਰੀ ਹੋਈ ਹੈ, ਤਾਂ ਵੀ ਉਹਦੀ FIR ਦਰਜ ਨਹੀਂ ਕੀਤੀ ਜਾ ਰਹੀ। ਉਹ ਕਿਉਂ ਨਹੀਂ ਕੀਤੀ ਜਾ ਰਹੀ? ਕਿਉਂਕਿ ਉਹ ਜਿਹੜਾ ਬੰਦਾ ਹੈ ਉਹ ਸਰਕਾਰ ਦੇ ਵਿੱਚ ਹੱਥ ਰੱਖਦਾ। ਇਹਦੇ ਵਿੱਚ ਇਹ ਉਹ ਵੀ ਕਹਿ ਸਕਦੇ ਹਾਂ ਵੀ ਸਰਕਾਰ ਦਾ ਵੀ ਹੱਥ ਹੈ ਜਿਹੜੀ ਉਹ FIR ਦਰਜ ਕਰਨ ਦੇ ਵਿੱਚ ਲੇਟ ਹੋ ਰਹੇ ਨੇ। ਚਲੋ, ਐਸਪੀ ਸਾਹਿਬ ਨੇ ਅੱਜ ਵਿਸ਼ਵਾਸ ਦਵਾਇਆ ਕਿ ਜਿਸ ਤਰ੍ਹਾਂ ਵੀ ਉਹ ਕਹਿੰਦੇ ਆ ਉਸ ਤਰ੍ਹਾਂ ਹੀ FIR ਦਰਜ ਕੀਤੀ ਜਾਵੇਗੀ। ਤੇ ਹੁਣ ਉਸ ਤੋਂ ਬਾਅਦ ਜੋ ਵੀ ਟੀਮ ਹੈ ਆਜ਼ਾਦ ਦੀ, ਉਹ ਉੱਥੇ ਜਾ ਕੇ ਉੱਥੇ ਆਪਣੇ ਜੋ ਵੀ ਉਹਨਾਂ ਦੇ ਬਿਆਨ ਵਗੈਰਾ ਹੈ ਉਹ ਜਾ ਕੇ ਉੱਥੇ ਕਰਾਉਣਗੇ।
ਪ੍ਰਧਾਨ ਜੀ, ਇਹ ਸਾਡੇ ਜੰਗ ਸਿੰਘ ਨੇ ਭਟੇੜੀ ਕਲਾਂ ਤੋਂ। ਪ੍ਰਧਾਨ ਜੀ, ਜੇ ਅਗਰ ਅੱਜ ਹਜੇ ਵੀ ਇਹ ਜਿਹੜੇ ਪ੍ਰਸ਼ਾਸਨ ਆਨਾਕਾਨੀ ਕਰਦਾ ਤਾਂ ਤੁਹਾਡਾ ਅਗਲਾ ਪ੍ਰੋਗਰਾਮ ਕੀ ਹੋਊਗਾ?
ਦੇਖੋ ਜੀ, ਅਗਲਾ ਪ੍ਰੋਗਰਾਮ ਆਪਣਾ ਜਿਹੜਾ ਇਹੋ ਜਿਹਾ ਪ੍ਰੋਗਰਾਮ ਆਪਾਂ ਕਰਦੇ ਹਾਂ ਤਾਂ ਸਭ ਨੂੰ ਪਤਾ ਹੈ, ਸਾਨੂੰ ਧਰਨੇ ਤੋਂ ਬਗੈਰ ਹੋਰ ਕਿਤੇ ਉਹ ਨਹੀਂ ਹੁੰਦਾ। ਇਹੋ ਜਿਹਾ ਧਰਨਾ ਸਾਨੂੰ ਜ਼ਰੂਰ ਲਾਉਣਾ ਪਊਗਾ।
ਠੀਕ ਹੈ ਜੀ।
ਰਹੀ ਗੱਲ ਜਿਹੜੀਆਂ ਸਾਡੀਆਂ ਟਰਾਲੀਆਂ ਸ਼ੰਭੂ ਖੜੀਆਂ ਨੇ, ਉਹਨਾਂ ਤੇ ਅਸੀਂ ਗੱਲਬਾਤ ਕਰੀ ਸੀ ਸਾਹਿਬ ਨਾਲ।
ਜੀ ਜੀ।